ਅਟਾਰੀ ਬਾਰਡਰ ਤੇ ਅੱਜ ਫਿਰ ਤੋਂ ਪਾਕਿਸਤਾਨੀ ਨਾਗਰਿਕਾਂ ਦੀ ਇੰਮੀਗ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਕੱਲ੍ਹ ਪਾਕਿਸਤਾਨ ਵੱਲੋਂ ਆਪਣੀ ਵਾਹਗਾ ਸਰਹੱਦ ਤੋਂ ਗੇਟ ਨਹੀਂ ਖੋਲ੍ਹਿਆ ਗਿਆ ਸੀ, ਜਿਸ ਕਾਰਨ ਪਾਕਿਸਤਾਨੀ ਨਾਗਰਿਕਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਸਕਿਆ ਸੀ। ਅੱਜ ਪਾਕਿਸਤਾਨ ਵਾਲੇ ਪਾਸਿਓਂ ਗੇਟ ਖੋਲ੍ਹ ਦਿੱਤੇ ਗਏ, ਜਿਸ ਨਾਲ ਭਾਰਤ ਵਿੱਚ ਫਸੇ ਪਾਕਿਸਤਾਨੀ ਨਾਗਰਿਕਾਂ ਨੂੰ ਦੇਸ਼ ਵਾਪਸੀ ਦੀ ਇਜਾਜ਼ਤ ਮਿਲੀ। 22 ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਮਗਰੋਂ ਭਾਰਤ ਸਰਕਾਰ ਨੇ ਪਾਕਿਸਤਾਨੀ ਨਾਗਰਿਕਾਂ ਦੇ ਸ਼ਾਰਟ ਟਰਮ ਵੀਜ਼ੇ ਰੱਦ ਕਰ ਦਿੱਤੇ ਸਨ। ਅੱਜ ਗੇਟ ਖੋਲ੍ਹਣ ਦਾ ਕਦਮ ਪਾਕਿਸਤਾਨ ਵੱਲੋਂ 24 ਘੰਟੇ ਦੀ ਚੁੱਪੀ ਮਗਰੋਂ ਚੁੱਕਿਆ ਗਿਆ, ਜਿਸ ਦੌਰਾਨ ਕਈ ਪਾਕਿਸਤਾਨੀ ਨਾਗਰਿਕ ਭਾਰਤ ਵਾਲੇ ਪਾਸੇ ਪਰੇਸ਼ਾਨ ਹੁੰਦੇ ਰਹੇ, ਜਦਕਿ ਨਵੀਂ ਦਿੱਲੀ ਉਹਨਾਂ ਨੂੰ ਵਾਪਸੀ ਦੀ ਸਹੂਲਤ ਦੇਣ ਲਈ ਤਿਆਰ ਸੀ। ਪੇਸ਼ ਹੈ ਇੱਕ ਰਿਪੋਰਟ।
1 ਮਈ ਨੂੰ ਪਾਕਿਸਤਾਨ ਵੱਲੋਂ ਆਪਣੇ ਨਾਗਰਿਕਾਂ ਨੂੰ ਸਵੀਕਾਰ ਕਰਨ ਤੋਂ ਇਨਕਾਰੀ ਹੋਣ ਤੋਂ ਬਾਅਦ 2 ਮਈ ਨੂੰ ਉਹੀ ਪਾਕਿਸਤਾਨੀ ਨਾਗਰਿਕ ਮੁੜ ਅਟਾਰੀ ਸਰਹੱਦ ਉੱਤੇ ਪਹੁੰਚੇ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਸਾਡਾ ਇਮੀਗ੍ਰੇਸ਼ਨ ਕੀਤਾ ਜਾਵੇ ਤੇ ਸਾਨੂੰ ਪਾਕਿਸਤਾਨ ਵੱਲ ਰਵਾਨਾ ਕੀਤਾ ਜਾਵੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਅਟਾਰੀ ਸਰਹੱਦ ਦੀਆਂ, ਇੰਟੀਗ੍ਰੇਟਿਡ ਚੈੱਕ ਪੋਸਟ ਦੀਆਂ। ਸਭ ਤੋਂ ਪਹਿਲਾਂ ਸਾਹਮਣੇ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਇੰਟੀਗ੍ਰੇਟਿਡ ਚੈੱਕ ਪੋਸਟ ਤੋਂ ਪਹਿਲਾਂ ਬੀਐਸਐਫ ਦੇ ਜਵਾਨ, ਸੁਰੱਖਿਆ ਕਰਮੀ ਖੜੇ ਨੇ ਤੇ ਬੈਰੀਅਰ ਦੇ ਪਾਰ ਨੀਲੇ ਕਲਰ ਦਾ, ਨੀਲੇ ਰੰਗ ਦਾ ਬੋਰਡ ਹੈ ਇੰਟੀਗ੍ਰੇਟਿਡ ਚੈੱਕ ਪੋਸਟ ਦਾ ਤੇ ਉਸ ਦੇ ਖੱਬੇ ਪਾਸੇ ਆਈਸੀਪੀ ਅਟਾਰੀ ਬਾਰਡਰ ਹੈ, ਜਿੱਥੇ ਕਿ ਪਾਕਿਸਤਾਨੀ ਨਾਗਰਿਕਾਂ ਦਾ 24 ਅਪ੍ਰੈਲ ਤੋਂ ਲੈ ਕੇ ਲਗਾਤਾਰ ਇਮੀਗ੍ਰੇਸ਼ਨ ਅਤੇ ਡਿਪੋਰਟੇਸ਼ਨ ਕੀਤਾ ਜਾ ਰਿਹਾ ਹੈ। ਸ਼ੁੱਕਰਵਾਰ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨੀ ਨਾਗਰਿਕ ਅਟਾਰੀ ਸਰਹੱਦ ਉੱਤੇ ਪਹੁੰਚੇ, ਜਿਨ੍ਹਾਂ ਦਾ ਜਿਹੜਾ ਇਮੀਗ੍ਰੇਸ਼ਨ ਦੀ ਪ੍ਰੋਸੈਸ ਹੈ ਉਹ ਕੀਤੀ ਗਈ। ਮਗਰ ਇਸ ਦੇ ਨਾਲ ਹੀ ਦੋ ਪਹਿਲੂ ਜਿਹੜਾ ਹੈ ਉਹ ਸ਼ੁੱਕਰਵਾਰ ਨੂੰ ਨਿਕਲ ਕੇ ਸਾਹਮਣੇ ਆਏ ਕਿ ਇੱਕ ਪਾਸੇ ਤਾਂ ਜਿਹੜੇ ਪਾਕਿਸਤਾਨੀ ਨਾਗਰਿਕ ਸਨ, ਉਹਨਾਂ ਨੂੰ ਪਾਕਿਸਤਾਨ ਵੱਲ ਐਂਟਰੀ ਦੇ ਦਿੱਤੀ ਗਈ, ਮਗਰ ਦੂਜੇ ਪਾਸੇ ਜਿਹੜੇ ਇੰਡੀਅਨ ਪਾਸਪੋਰਟ ਹੋਲਡਰ ਮਹਿਲਾਵਾਂ ਸਨ, ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਵਿਆਹ ਕੀਤੇ ਨੇ, ਉਹਨਾਂ ਨੂੰ ਪਾਕਿਸਤਾਨ ਵੱਲੋਂ ਐਂਟਰੀ ਨਹੀਂ ਦਿੱਤੀ ਗਈ। ਸੜਕ ਦੇ ਦੂਜੇ ਪਾਰ ਤਸਵੀਰ ਤੁਸੀਂ ਵੇਖੋ, ਉਹ ਕੁਝ ਮਹਿਲਾਵਾਂ ਬੈਠੀਆਂ ਨੇ ਤੇ ਇਹਨਾਂ ਵਿੱਚੋਂ ਕੁਝ ਮਹਿਲਾਵਾਂ ਚਲੀਆਂ ਵੀ ਗਈਆਂ ਨੇ ਤੇ ਇਹ ਮਹਿਲਾਵਾਂ ਪਾਕਿਸਤਾਨ ਵੱਲ ਜਾਣ ਦੀਆਂ ਮੰਗ ਕਰ ਰਹੀਆਂ ਸਨ, ਕਿਉਂਕਿ ਕੁਝ ਦਾ ਵਿਆਹ ਕਰਾਚੀ ਦੇ ਵਿੱਚ ਹੋਇਆ ਹੈ, ਕੁਝ ਮਹਿਲਾਵਾਂ ਦਾ ਵਿਆਹ ਲਾਹੌਰ ਦੇ ਵਿੱਚ ਹੋਇਆ ਹੈ, ਪਰ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਾਕਿਸਤਾਨ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ ਉਸ ਮੁਲਕ ਦੇ ਵਿੱਚ ਜਾਣ ਦੀ, ਕਿਉਂਕਿ ਉਹਨਾਂ ਕੋਲ ਇੰਡੀਅਨ ਪਾਸਪੋਰਟ ਸੀ। ਹੁਣ ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਛੇਤੀ ਹੀ ਭਾਰਤੀ ਅਧਿਕਾਰੀਆਂ ਵੱਲੋਂ ਇਹ ਮੁੱਦਾ ਵੀ ਪਾਕਿਸਤਾਨੀ ਅਧਿਕਾਰੀਆਂ ਦੇ ਸਾਹਮਣੇ ਚੁੱਕਿਆ ਜਾਵੇਗਾ ਤੇ ਇਸ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇਗਾ। ਇਸ ਦੇ ਨਾਲ ਹੀ ਤੀਜੀ ਤਸਵੀਰ ਹੈ, ਇਸੇ ਸੜਕ ਤੇ ਤੁਸੀਂ ਅੱਗੇ ਸਿੱਧੇ ਚਲੇ ਜਾਓ ਤੇ ਇੱਥੇ ਸੱਜੇ ਪਾਸੇ, ਮੈਂ ਆਪਣੇ ਵੀਡੀਓ ਜਰਨਲਿਸਟ ਰਣਜੀਤ ਸਿੰਘ ਨੂੰ ਕਹਾਂਗਾ ਕਿ ਸੱਜੇ ਪਾਸੇ ਜਿਹੜੀਆਂ ਗੱਡੀਆਂ ਉੱਥੇ ਖੜੀਆਂ ਨੇ ਇੰਟਰਨੈਸ਼ਨਲ ਟਰੈਵਲਰਸ ਦੀਆਂ, ਉਹ ਅਜੇ ਵੀ ਇੰਤਜ਼ਾਰ ਕਰ ਰਹੀਆਂ ਨੇ ਇੰਟੀਗ੍ਰੇਟਿਡ ਚੈੱਕ ਪੋਸਟ ਤੇ ਇਮੀਗ੍ਰੇਸ਼ਨ ਕਲੀਅਰ ਕਰਵਾਉਣ ਦੀਆਂ। ਦਰਅਸਲ ਇਹ ਕਈ ਮੁਲਕ ਇੰਟਰਨੈਸ਼ਨਲ ਟਰੈਵਲਰ ਘੁੰਮਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਜਿਹੜਾ ਤਣਾਅ ਦੋਹਾਂ ਮੁਲਕਾਂ ਦੇ ਵਿਚਕਾਰ ਬਣਿਆ ਹੈ ਤੇ ਇਸੇ ਦੇ ਕਾਰਨ ਉਹਨਾਂ ਨੂੰ ਮੁਲਕ ਕ੍ਰਾਸ ਕਰਨ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ। ਤੇ ਇਹਨਾਂ ਦੇ ਵਿੱਚ ਕਈ ਉਹ ਲੋਕ ਨੇ ਜਿਹੜੇ ਈਰਾਨ ਤੋਂ ਆਏ ਨੇ ਇੰਟਰਨੈਸ਼ਨਲ ਟਰੈਵਲਰ, ਤੇ ਇਸ ਦੇ ਨਾਲ ਹੀ ਕੁਝ ਲੋਕ ਪੋਲੈਂਡ ਅਤੇ ਵੱਖੋ-ਵੱਖ ਦੇਸ਼ਾਂ ਤੋਂ ਆਏ ਨੇ ਤੇ ਉਹ ਵੀ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਨੂੰ ਅਟਾਰੀ ਸਰਹੱਦ ਕਦੋਂ ਪਾਰ ਕਰਨ ਦਿੱਤੀ ਜਾਵੇਗੀ। ਕੈਮਰਾ ਪਰਸਨ ਰਣਜੀਤ ਸਿੰਘ ਦੇ ਨਾਲ ਗੁਰਮੀਤ ਸਿੰਘ, ਅਟਾਰੀ ਵਾਹਗਾ ਸਰਹੱਦ, ਪੰਜਾਬ।